ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਆ ਤੇ ਦਿਨ ਹੋ ਗਿਆ ਜੀ ਅੱਜ, ਕੀ ਦਿਨ ਹੋ ਗਿਆ ਸਿਮਰੇ ਅੱਜ?
ਵੀਰਵਾਰ।
ਵੀਰਵਾਰ ਨਹੀਂ, ਅੱਜ ਬੁੱਧਵਾਰ ਹੈ।
ਬੁੱਧਵਾਰ ਆ।
ਕੱਲ ਮੰਗਲਵਾਰ ਸੀ।
ਬੁੱਧਵਾਰ ਹੈ ਜੀ।
ਹਾਂ, ਕੱਲ ਮੈਂ ਮੰਗਲਵਾਰ ਸਿਰ ਨਹਾਤੀ ਸੀ, ਕਿਉਂਕਿ ਪਰਸੋਂ ਵਾਲਾ ਸਿਰ ਨਹਾਤਾ ਮੇਰਾ ਚੰਗੀ ਤਰ੍ਹਾਂ ਨਿਖਰਿਆ ਨਹੀਂ ਸੀਗਾ, ਫਿਰ ਮੈਨੂੰ ਕੱਲ ਵੀ ਨਹਾਉਣਾ ਪਿਆ। ਤੇ ਹੋਰ ਵਧੀਆ ਜੀ, ਹਨਾ? ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵਧੀਆ ਹੋਣਗੇ। ਤੇ ਸਹਿਜ ਗਿਆ ਸਕੂਲ ਤੇ ਟਾਈਮ ਹੋ ਗਿਆ ਹੋਣਾ 11:30 ਦਾ। ਤੇ ਆਪਣਾ ਤੁਹਾਨੂੰ ਦੱਸਿਆ ਸੀਗਾ ਹਨਾ, ਦੋ ਸੂਟ ਇਕੱਠੇ ਕੱਟੇ ਸੀ ਸੰਡੇ ਨੂੰ ਤੇ ਅੱਜ ਬਸ ਉਹਨਾਂ ਦੀ ਲਾਸਟ ਡੈਂਟਿੰਗ ਪੇਂਟਿੰਗ ਚੱਲੀ ਜਾਂਦੀ ਹੈ। ਬਹੁਤ ਸਪੀਡ ਨਾਲ ਹੋ ਰਿਹਾ ਕੰਮ ਉਹਨਾਂ ਦਾ। ਤੇ ਬਸ ਫਿਟਿੰਗ ਵਾਲੀ ਸਿਉਣ ਤੇ ਬਾਂਹ ਜੜੀ ਜਾਂਦੀਆਂ ਕੁੜੀਆਂ। ਬਾਕੀ ਸਾਰੀ ਸੈਟਿੰਗ ਕਰਤੀ, ਸਲਵਾਰਾਂ ਉਹਨਾਂ ਦੀਆਂ ਆਪਾਂ ਕੱਲ੍ਹ ਕੰਪਲੀਟ ਕਰਤੀਆਂ ਸੀਗੀਆਂ, ਉਹ ਜਲਦੀ ਆਪਾਂ ਦੇਣੇ ਸੀ ਕਿਸੇ ਨੂੰ। ਤੇ ਬਾਕੀ ਵਧੀਆ ਜੀ, ਹਨਾ? ਤੇ ਟਾਈਮ ਬਹੁਤ ਹੋਇਆ ਪਿਆ, ਇੰਨੀ ਜ਼ਿਆਦਾ ਗਰਮੈਸ਼ ਹੋਈ ਪਈ, ਸਾਹ ਬੰਦ ਹੋਈ ਜਾਂਦਾ। ਤੇ ਸਹਿਜ ਦੀਆਂ ਵੀ ਪਹਿਲਾਂ ਮੇਰੀਆਂ ਅੱਖਾਂ ਖਰਾਬ ਹੋ ਗਈਆਂ ਸੀ, ਫਿਰ ਸਹਿਜ ਦੀਆਂ ਹੋ ਗਈਆਂ, ਪਤਾ ਨਹੀਂ ਕੀ ਚੱਕਰ ਆ। ਸਹਿਜ ਦੇ ਤਾਂ ਆਹ ਚੀਜ਼ਾਂ ਤੇ 2-3 ਦਿਨ ਹੋ ਗਏ ਸੋਜ ਨਹੀਂ ਜਾ ਰਹੀ ਹੈਗੀ ਆ। ਤੇ ਅੱਜ ਵੇਖਾਂਗੇ, ਸ਼ਾਇਦ ਉਹਨੂੰ ਕਹਿੰਦੇ ਸੀ ਉਹਦੇ ਡਾਕਟਰ ਨੂੰ ਦਿਖਾ ਕੇ ਆਵਾਂਗੇ। ਤੇ ਬਾਕੀ ਤੁਸੀਂ ਦੱਸੋ ਜੀ, ਕੀ ਹਾਲ ਚਾਲ ਆ? ਤੇ ਵਧੀਆ, ਜਿਹੜੇ ਚੈਨਲ ਤੇ ਨਵੇਂ ਜੁੜਦੇ ਆ, ਜਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ ਜੀ। ਚਲੋ ਤੁਹਾਨੂੰ ਦਿਖਾਉਂਦੇ ਹਾਂ ਫਿਰ ਆਪਾਂ ਸੂਟਾਂ ਦੀ ਸੈਟਿੰਗ। ਤੇ ਇਹ ਵਾਲਾ ਹੋ ਗਿਆ ਜੀ ਸੂਟ ਆਪਣਾ ਕੰਪਲੀਟ, ਤਰਪਾਈ ਰਹਿ ਗਈ ਸਾਰੀ ਇਹਦੇ ਤੇ। ਆਹ ਸੀ ਜੀ, ਮੋਟਾ ਫਿਰ ਗਿਆ ਵਖਾ ਇਹਦੇ ਤੇ, ਘੇਰੇ ਤੇ।
ਮੁੱਕ ਗਈ।
ਸਵੇਰੇ ਹੀ ਲੱਗੇ ਸੀ ਤੇ
ਥੱਲੇ ਵਾਲੀ ਫਿਰ ਕੇ ਮੁੱਕ ਗਈ।
ਇੱਧਰ ਕਿਹੜੀ ਪਾਈ ਵੀ ਹੈ? ਤੇ ਇਹ ਵਾਲਾ ਬਸ ਲਾਸਟ ਸਿਉਣ ਰਹਿ ਗਈ ਬਾਂਹ ਤੇ।
ਇਹ ਚਿੱਟੀ ਆ।
ਤੇ ਪ੍ਰੈਸ ਇਸ ਤਰ੍ਹਾਂ ਆਪਾਂ ਮਾਰ ਲਈਏ ਘੇਰੇ ਤੇ, ਪ੍ਰੈਸ ਵਾਲੀ ਸਾਰੀ ਸਿਲਾਈ, ਤੇ ਬਸ ਮੋਟਾ ਵਖਾ ਰਹਿ ਗਿਆ ਮਾਰਨ ਵਾਲਾ।
ਬਸ ਚੱਲ ਹੀ ਜਾਊਗੀ ਚਿੱਟੀ ਤਾਂ।
ਹਾਂ, ਚਿੱਟੀ ਵਾਲਾ। ਤੇ ਤਕਰੀਬਨ ਅੱਜ ਦੋਨੇ ਕੁੜਤੀਆਂ ਰੈਡੀ ਹੋ ਗਈਆਂ, ਸਲਵਾਰ ਕੱਲ੍ਹ ਹੋ ਗਈ ਸੀ ਤੇ ਤਰਪਾਈਆਂ ਰਹਿ ਗਈਆਂ ਆਪਣੀਆਂ। ਤੇ ਕਰਕੇ ਆਪਾਂ ਇਹ ਸੈਟਿੰਗ ਇਹਨਾਂ ਨੂੰ ਕੱਲ੍ਹ ਨੂੰ ਸੂਟ ਦੇ ਦਿਆਂਗੇ। ਬਾਕੀ ਜਦੋਂ ਇਨਕੰਪਲੀਟ ਹੋ ਗਿਆ ਜੀ ਸਾਰਾ, ਪ੍ਰੈਸ ਮਾਰ ਕੇ ਆਪਾਂ ਤੁਹਾਨੂੰ ਇਹਦਾ ਵੀਡੀਓ ਸ਼ੇਅਰ ਕਰ ਦਿਆਂਗੇ ਤੁਹਾਡੇ ਨਾਲ। ਚਲੋ ਫਿਰ ਠੀਕ ਹੈ ਜੀ, ਓਕੇ। ਹੈਂ, ਉਹਦੇ ਚੋਂ ਕੱਢੀ ਆ ਉਹਦੇ। ਹਾਂਜੀ, ਟਾਈਮ ਕੀ ਹੋ ਗਿਆ ਦੱਸਿਓ ਓਏ?
ਟਾਈਮ ਹੋ ਗਿਆ
7:30 ਹੋ ਗਏ ਹੋਣੇ ਆ। ਹਾਂਜੀ, 7:35 ਹੋ ਗਏ ਜੀ ਤੇ ਹੁਣ ਹੋਏ ਆ ਫ੍ਰੀ। ਤਰਪਾਈਆਂ ਤਰਪੂਈਆਂ ਕਰਤੀਆਂ, ਪ੍ਰੈਸ ਰਹਿ ਗਏ ਦੋ ਨੇ ਸੂਟ ਕਰਨ ਵਾਲੇ ਤੇ ਇੱਕ ਸਾਈਡ ਤੇ ਰਹਿ ਗਈ ਤਰਪਾਈ ਥੋੜ੍ਹੀ ਜਿਹੀ, ਬਾਜੂ ਰਹਿ ਗਈਆਂ ਬਸ, ਹਾਂ, ਬਾਕੀ ਹੋ ਗਿਆ। ਤੇ ਮੈਨੂੰ ਗਰਮੀ ਬਹੁਤ ਆਈ ਜਾਂਦੀ ਹੈ, ਬਹੁਤ ਜ਼ਿਆਦਾ। ਥੋੜ੍ਹਾ ਜਿਹਾ ਸਾਡੇ ਮੀਂਹ ਵੀ ਆ ਕੇ ਹਟਿਆ।
ਤੇ ਬਸ ਆਪਾਂ ਚੱਲਦੇ ਹਾਂ।
ਉਹ 5 ਨਾ 5 ਮਹੀਨੇ ਨਾ ਡੈਡੀ ਸੌਂਦੇ ਨਹੀਂ।
ਉਹ ਟਿਊਸ਼ਨ ਵਾਲਾ ਬੱਚਾ ਵੀ ਉੱਠ ਗਿਆ ਘਰੇ। ਚੱਲਦੇ ਹਾਂ, ਬਸ ਰੋਟੀ ਬਣਾਉਂਦੇ ਹਾਂ। ਸਬਜ਼ੀ ਆਪਾਂ ਬਣਾ ਆਏ ਸੀਗੇ।
ਸਾਡੀ ਮਾਂ ਤੋਂ
ਇੱਕ ਸੂਟ ਹੋਰ ਆ ਗਿਆ ਜੋ ਕਿ ਆਪਾਂ ਪਰਸੋਂ ਹੀ ਦੇਣਾ ਗਾ।
ਸਾਡੀ ਕਲਾਸ ਵਿੱਚ ਸਾਡਾ ਟਾਈਮ ਪੀਸ ਡੈਡੀ,
ਚਲੋ ਕੋਈ ਗੱਲ ਨਹੀਂ ਜੀ, ਪਰਮਾਤਮਾ ਇਸੇ ਤਰ੍ਹਾਂ ਕਮਾਈਆਂ 'ਚ ਵਾਧੇ ਕਰਦੇ ਰਹੇ ਜੀ, ਭੈਣ ਭਰਾਵਾਂ ਨੂੰ ਵੀ ਤਰੱਕੀਆਂ ਦੇਵੇ ਤੇ ਮੈਨੂੰ ਵੀ ਤਰੱਕੀਆਂ ਦੇਵੇ, ਹੈ ਨਾ ਜੀ।
ਟਾਈਮ ਪੀਸ ਸੀ ਡੈਡੀ। ਸਾਡੀ ਕਲਾਸ ਵਿੱਚ ਟਾਈਮ ਪੀਸ ਲੱਗਣਾ ਨਾ ਆਉਂਦਾ ਹੀ ਨਹੀਂ।
ਅੱਖਾਂ ਵਾਲੇ ਵੀ ਜੀ ਮੇਰੇ ਨਾਲ ਲਾਲ ਹੀ ਆ ਨਾ, ਤੇ ਬਾਕੀ ਵਧੀਆ ਜੀ, ਹੈ ਨਾ।
ਪਤਾ ਕਿਆ ਡੈਡੀ, ਅਸੀਂ ਉਹ ਟਾਈਮ ਪੀਸ ਲਾਇਆ, ਉਹ ਹਵਾ ਨਹੀਂ ਚੱਲੀ, ਹਵਾ ਤੋਂ ਪਾਣੀ ਹੈ ਬਈ।
ਤੇ ਚੱਲਦੇ ਹਾਂ ਫਿਰ, ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਸੂਟ ਤੇ ਵੀਡੀਓ ਹੋਰ।
ਟਾਈਮ ਤੇ ਤਾਂ ਥੱਲੇ ਦੇ ਕਰਕੇ ਟੁੱਟ ਕੇ ਕੱਲੀ ਚੱਲਣ ਲੱਗੀ।
ਜਿਹੜੇ ਚੈਨਲ ਤੇ ਨਵੇਂ ਜੁੜਦੇ ਆ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਹੈ ਨਾ ਜੀ।
ਜ਼ਿਆਦਾ ਕੰਧ ਕੁੰਧ ਹੁਣ ਅਸੀਂ ਕੰਧ ਤੇ ਨਹੀਂ ਲਾਉਂਦੇ ਹੁੰਦੇ।
ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ। ਹੁਣੇ ਆਏ ਸੀ ਕੋਈ ਸੂਟ ਲੈ ਕੇ ਗਏ ਆ।
ਹਾਂ, ਪਤਾ ਨਹੀਂ ਕਿਉਂ ਸਾਡੇ ਕਲਾਸ ਵਿੱਚ ਜਿਹੜਾ ਵੀ ਟਾਈਮ ਪੀਸ ਆਉਂਦਾ ਡੈਡੀ, ਜਾਂ ਤਾਂ ਖਰਾਬ ਹੁੰਦਾ ਹੁੰਦਾ ਜਾਂ ਟੁੱਟਦਾ ਹੁੰਦਾ।
ਵਾਹ ਪੈ ਜਾਂਦਾ ਜੀ ਸ਼ਾਮ ਤੱਕ ਦਾ, ਮਰਨ ਵਾਲੇ ਹੋ ਜਾਈਦਾ ਕੰਮ ਕਰ ਕਰਕੇ। ਕੰਮ ਵੀ ਬਹੁਤ ਜ਼ਰੂਰੀ ਆ, ਹੈ ਨਾ।
ਉਹ ਸਾਡੇ ਜ਼ਿਆਦਾਤਰ ਟੁੱਟਦੇ ਹੀ ਆ ਟਾਈਮ ਪੀਸ ਕਲਾਸ 'ਚ, ਪਤਾ ਨਹੀਂ ਕਿਉਂ।
ਮੀਂਹ ਆ ਗਿਆ ਸੀ, ਗਰਮੀ ਕਰ ਗਿਆ ਰੱਬ। ਸਹਿਜ ਦਾ ਹਾਲੇ ਸਕੂਲ ਦਾ ਕੰਮ ਪਿਆ ਕਰਨ ਵਾਲਾ। ਰਾਤ ਵੀ ਮੈਂ ਸਹਿਜ ਦਾ ਕੰਮ ਕਰਕੇ ਪਈ ਸੀ ਤੇ ਹੁਣ ਵੀ ਮੈਂ ਸਹਿਜ ਦਾ ਕੰਮ ਕਰਕੇ ਪਈ ਹਾਂ।
ਫਿਰ ਕੀ ਹੋਇਆ ਜੇ ਮੇਰਾ ਘਰ
ਤੇ ਘਰ ਦਾ ਕੰਮ ਵੀ ਕਰਨਾ, ਰੋਟੀ ਟੁੱਕ ਵੀ ਕਰਨੀ, ਦੁਕਾਨ ਦਾ ਵੀ ਹੋ ਜਾਂਦਾ, ਕੱਪੜੇ ਸਿਲਾਈ ਦਾ ਵੀ ਹੋ ਜਾਂਦਾ, ਹੈ ਨਾ। ਹਾਲੇ ਮੈਂ ਆਪਦੇ ਆਪ ਨੂੰ ਕਿਸੇ ਕਾਬਲ ਸਮਝਦੀ ਨਹੀਂ ਤੇ ਕੰਮ ਕਾਫੀ ਹੋ ਜਾਂਦੇ, ਕਾਫੀ ਕੀ ਪੂਰੇ ਹੀ ਹੋ ਜਾਂਦੇ ਆ। ਹਾਲੇ ਮੈਂ ਵਿਹਲੀ ਹੋਈ ਹਾਂ ਨਾ, ਉਹਦੇ ਨਾਲ ਚੰਗੀ ਗੱਲ ਹੈ ਨਾ।
ਮੰਮੀ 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 ਵੀ ਕੰਮ ਕਰਦਾ।
ਤੇ ਵੀ ਕੋਈ ਮੈਂ ਲਾਈ ਲੂਈ ਨਹੀਂ ਹੈਗੀ ਕੰਮ ਵਾਲੀ, ਸਾਰੇ ਕੰਮ ਮੈਂ ਆਪ ਹੀ ਕਰਦੀ ਹਾਂ। ਸੁਬਾਹ ਸ਼ਾਮ ਦੀ ਰੋਟੀ ਹੈ ਤੇ ਕੱਪੜੇ ਮਸ਼ੀਨ ਧੋ ਦਿੰਦੀ ਹੈ, ਠੀਕ ਹੈ ਨਾ। ਪੋਚਾ ਆਪਾਂ ਤੀਜੇ ਚੌਥੇ ਦਿਨ ਲਾਉਣੇ ਆ ਤੇ ਦੁਕਾਨ 'ਤੇ ਤਾਂ ਡੇਲੀ ਕੰਮ ਚੱਲੀ ਜਾਂਦਾ ਜੀ, ਹੈ ਨਾ। ਕੀ ਕਰੀਏ। ਇੱਧਰ ਪ੍ਰਧਾਨ ਸਾਹਿਬ ਸਾਡੇ ਲੇਟੇ ਪਏ, ਬਸ ਅਸੀਂ ਬਾਹਰ ਲਾਉਣੇ ਆ ਤੇ ਚੱਲਦੇ ਹਾਂ। ਹਨੇਰਾ ਬਹੁਤ ਹੋ ਗਿਆ ਬਾਹਰ। ਸਹਿਜ ਤਾਂ ਇੱਥੇ ਸੌਂ ਗਿਆ ਸੱਚ ਖੜੇ ਤੇ। ਤੇ ਇੱਥੇ ਸਹਿਜ ਸੌਂ ਗਿਆ ਜੀ ਦੁਕਾਨ ਤੇ, ਤੇ ਇੱਧਰੋਂ ਕੋਈ ਕੱਪੜੇ ਲੈਣ ਆ ਗਿਆ। ਮੈਂ ਕੋਲੇ ਆ ਕੇ ਹੱਥ ਲਾ ਕੇ ਉਠਾਇਆ ਸਹਿਜ ਨੂੰ। ਕਰਨ ਵੀ ਕੀ ਜੀ ਨਿਆਣੇ। 5:30 ਉੱਠ ਖੜਦਾ ਸਹਿਜ ਤੇ ਫਿਰ ਵੇਖ ਲਓ ਤੁਸੀਂ 4 ਵਜੇ ਘਰੇ ਆਉਂਦਾ ਤੇ ਫਿਰ ਜਾਂਦਾ ਕੰਮ ਹੋ ਜਾਂਦਾ ਸਕੂਲ ਦਾ, ਹੁਣ ਪੇਪਰ ਹੋਣ ਵਾਲੇ ਆ।
ਮੈਂ ਲਿਖਦਾ ਲਿਖਦਾ ਹੀ ਸੌਂ ਗਿਆ। ਮੇਰਾ ਲਿਖਦਾ ਲਿਖਦਾ ਹੀ ਮੈਂ ਤਾਂ ਸੌਂ ਗਿਆ, ਮੈਨੂੰ ਨੀਂਦ ਆਈ, ਪਤਾ ਨਹੀਂ ਕਿੱਥੋਂ।
ਚਲੋ ਜੀ ਫਿਰ ਠੀਕ ਆ, ਮਿਲਾਂਗੇ ਕੱਲ੍ਹ ਕਿਸੇ ਨਵੇਂ ਵਲੋਗ ਨਾਲ। ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਜੀ ਵਧੀਆ ਵਧੀਆ। ਤੇ ਆ ਸੀ ਇੱਧਰ ਹਨੇਰਾ ਹੋ ਗਿਆ ਬਾਹਰ।
ਬਾਹਰ ਬਹੁਤ ਜ਼ਿਆਦਾ ਹਨੇਰਾ ਹੋ ਚੁੱਕਾ ਹੈ।
ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਮੈਂਟ ਕਰਿਆ ਕਰੋ ਜੀ ਵਧੀਆ ਵਧੀਆ, ਤੁਹਾਡੇ ਕਮੈਂਟ ਪੜ੍ਹ ਕੇ ਮੈਨੂੰ ਹੌਸਲਾ ਮਿਲਦਾ, ਫਿਰ ਮੈਨੂੰ ਕੰਮ ਹੋਰ ਕਰਨ ਨੂੰ ਚੰਗਾ ਲੱਗਦਾ। ਜਦੋਂ ਕੋਈ ਕਮੈਂਟ ਨਹੀਂ ਕਰਦੇ, ਫਿਰ ਮੇਰਾ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਫਿਰ ਮੇਰਾ ਫੋਨ ਵੇਖਣ ਨੂੰ ਵੀ ਦਿਲ ਨਹੀਂ ਕਰਦਾ। ਚਲੋ ਜੀ ਫਿਰ ਠੀਕ ਆ, ਚੱਲਦੇ ਹਾਂ ਆਪਾਂ ਘਰ ਨੂੰ ਤੇ ਰੋਟੀ ਬਣਾਉਂਦੇ ਹਾਂ ਜਾ ਕੇ। ਠੀਕ ਹੈ ਜੀ, ਓਕੇ, ਬਾਏ ਬਾਏ।
ਹਾਂਜੀ ਡੈਡੀ, ਮੈਂ ਨਹੀਂ ਸੌਂ ਗਿਆ।